ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਕਿਵੇਂ ਇੰਨੇ ਅਹਿਮ ਕੜੀ ਸਾਬਤ ਹੋ ਸਕਦੇ ਨੇ? ਰਮਨ, ਜੋ ਸਥਿਤੀ ਬਣੀ ਹੈ ਤਕਰੀਬਨ ਤਕਰੀਬਨ ਹੁਣ ਤੱਕ, ਉਹਦੇ ਵਿੱਚ ਬਹੁਤ ਇੰਪੋਰਟੈਂਟ ਹੈ, ਜੇ ਇੰਡੀਆ ਗੱਠਜੋੜ ਨੇ ਸਰਕਾਰ ਬਣਾਉਣੀ ਹੈ ਤਾਂ ਉਹਦੇ ਵਿੱਚ ਸਭ ਤੋਂ ਇੰਪੋਰਟੈਂਟ ਪੰਜ ਫੈਕਟਰ ਦਾ ਮੈਂ ਜ਼ਿਕਰ ਕਰਨ ਲੱਗਿਆ, ਫਿਰ ਰਮਨ ਦੇ ਨਾਲ ਡਿਟੇਲ ਦੇ ਵਿੱਚ ਇਹਨਾਂ ਪੰਜਾਂ ਫੈਕਟਰਾਂ ਦੇ ਉੱਤੇ ਮੈਂ ਡਿਸਕਸ ਕਰੂੰਗਾ।
ਜੀ।
ਸਭ ਤੋਂ ਪਹਿਲਾ ਫੈਕਟਰ ਹੈ ਤ੍ਰਿਣਮੂਲ ਕਾਂਗਰਸ, ਆਲ ਇੰਡੀਆ ਤ੍ਰਿਣਮੂਲ ਕਾਂਗਰਸ। ਤਕਰੀਬਨ ਇਕੱਤੀ ਸੀਟਾਂ ਦੇ ਉੱਤੇ ਮਮਤਾ ਬੈਨਰਜੀ ਪ੍ਰਭਾਵ ਪਾ ਰਹੇ ਨੇ। ਇਕੱਤੀ ਸੀਟਾਂ ਦਾ ਸਿੱਧਾ ਸਿੱਧਾ ਮਤਲਬ ਹੈ ਕਿ ਤ੍ਰਿਣਮੂਲ ਕਾਂਗਰਸ ਦੇਸ਼ ਦੇ ਵਿੱਚ ਜੇਕਰ ਇਹ ਇਕੱਤੀ ਸੀਟਾਂ ਲੈਣ 'ਚ ਹਾਸਲ ਕਰਨ ਦੇ ਵਿੱਚ ਕਾਮਯਾਬ, ਜਿੱਤਣ ਦੇ ਵਿੱਚ ਹੁੰਦੇ ਹੈ, ਤਾਂ ਇੰਡੀਆ ਗੱਠਜੋੜ ਦੇ ਨਾਲ ਉਹ ਜਾਂਦੇ ਹੈ, ਤਾਂ ਸਭ ਤੋਂ ਪਹਿਲਾ ਫਾਇਦਾ ਇੰਡੀਆ ਗੱਠਜੋੜ ਨੂੰ, ਸਿੱਧੀਆਂ ਇਕੱਤੀ ਸੀਟਾਂ ਮਮਤਾ ਬੈਨਰਜੀ ਦੀਆਂ। ਪਰ ਮਮਤਾ ਬੈਨਰਜੀ ਪ੍ਰਧਾਨ ਮੰਤਰੀ ਅਹੁਦੇ ਦੇ ਲਈ ਆਪਣਾ ਨਾਮ ਰੱਖਣਗੇ। ਰਮਨ, ਇੱਕ ਇੱਕ ਕਰਕੇ ਡਿਸਕਸ ਕਰਦੇ ਹਾਂ, ਫਿਰ ਭਾਈ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਖਾਲਸਾ ਕਿਵੇਂ ਇੰਪੋਰਟੈਂਟ ਨੇ ਇਸ ਸਿਨੈਰੀਓ 'ਚੋਂ ਤੁਹਾਨੂੰ ਸਮਝ ਆਊਗਾ। ਪਰ ਜਦੋਂ ਤੁਸੀਂ ਇਹ ਪੰਜੋ ਗੱਲਾਂ ਜੋ ਤੁਹਾਨੂੰ ਮੈਂ ਔਰ ਰਮਨ ਦੱਸਣ ਜਾ ਰਹੇ ਹਾਂ, ਜਦੋਂ ਇਹਨੂੰ ਡਿਸਕਸ ਕਰ ਲਓਗੇ, ਦੇਖ ਲਓਗੇ, ਸਮਝ ਲਓਗੇ, ਫਿਰ ਤੁਹਾਨੂੰ ਪਤਾ ਲੱਗੂਗਾ। ਤੁਹਾਡੇ ਯਾਦ ਹੋਣਾ ਚਾਹੀਦਾ ਉੱਨੀ ਸੌ ਛਿਆਨਵੇਂ ਤੇ ਉੱਨੀ ਸੌ ਸਤਾਨਵੇਂ ਦੇ ਦੋ ਸਾਲ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਇੱਕ ਵੋਟ ਤੋਂ ਡਿੱਗੀ ਸੀ, ਰਮਨ।
ਬਿਲਕੁਲ।
ਉਹ ਤੁਹਾਨੂੰ ਨਹੀਂ ਭੁੱਲਣਾ ਚਾਹੀਦਾ ਸਿਨੈਰੀਓ ਕਿ ਇੱਕ ਵੋਟ ਦੀ ਅਹਿਮੀਅਤ ਕੀ ਹੈ। ਔਰ ਅਟਲ ਬਿਹਾਰੀ ਵਾਜਪਾਈ ਨੇ ਹੱਸ ਕੇ ਕਿਹਾ ਸੀਗਾ ਕਿ ਮੈਂ ਅਸਤੀਫਾ ਦਿੰਨਾ ਔਰ ਸਰਕਾਰ ਤੇਰਾਂ ਦਿਨ ਦੀ ਸਰਕਾਰ, ਤੇਰਾਂ ਮਹੀਨਿਆਂ ਦੀ ਸਰਕਾਰ।
ਬਿਲਕੁਲ।
ਇਸ ਸੰਦਰਭ ਚ ਅੱਜ ਕਿਵੇਂ ਅੰਮ੍ਰਿਤਪਾਲ ਸਿੰਘ ਖਾਲਸਾ ਤੈਅ ਕਰ ਸਕਦੇ ਨੇ, ਭਾਈ ਸਰਬਜੀਤ ਸਿੰਘ ਤੈਅ ਕਰ ਸਕਦੇ ਨੇ ਕਿ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੋਊਗਾ, ਬੀਜੇਪੀ ਜਾਂ ਕਾਂਗਰਸ, ਐਨਡੀਏ ਜਾਂ ਇੰਡੀਆ? ਤੁਸੀਂ ਦੇਖੋ ਕਿ ਹਾਲਾਤ ਕਿੱਥੇ ਆ ਕੇ ਖੜ ਸਕਦੇ ਆ। ਜਿਸ ਅੰਮ੍ਰਿਤਪਾਲ ਨੂੰ ਐਨਐਸਏ ਲਾ ਕੇ ਜੇਲ੍ਹ 'ਚ ਭੇਜਿਆ ਗਿਆ ਡਿਬਰੂਗੜ੍ਹ, ਅੱਜ ਉਹ ਭਾਰਤ ਦੀ ਅਗਲੀ ਪੰਜ ਸਾਲ ਦੀ ਤਕਦੀਰ ਤੈਅ ਕਰ ਸਕਦੇ ਨੇ। ਪਹਿਲੀ ਗੱਲ, ਤ੍ਰਿਣਮੂਲ ਕਾਂਗਰਸ ਇਕੱਤੀ ਸਾਂਸਦ ਨੇ।
ਜੀ।
ਕਾਂਗਰਸ ਦੀ ਅਗਵਾਈ ਦੇ ਵਿੱਚ ਜਦੋਂ ਇੰਡੀਆ ਬਣਿਆ ਤਾਂ ਮਮਤਾ ਬੈਨਰਜੀ ਇਸ ਬੈਠਕ 'ਚ ਸ਼ਾਮਲ ਹੋਏ ਸੀ, ਪਰ ਉਹਨਾਂ ਨੇ ਇੰਡੀਆ ਦੇ ਜਿਹੜੇ ਸੰਯੋਜਕ ਨੇ ਮਲਿਕ ਅਰਜੁਨ ਖੜਗੇ, ਉਹਨਾਂ ਦਾ ਨਾਮ ਰੱਖਿਆ ਸੀਗਾ ਪ੍ਰਾਈਮ ਮਿਨਿਸਟਰ ਵਾਸਤੇ, ਤੁਹਾਡੇ ਯਾਦ ਹੋਣਾ।
ਜੀ ਜੀ ਬਿਲਕੁਲ ਬਿਲਕੁਲ।
ਔਰ ਬੰਗਾਲ ਦੀ ਸੀਟ ਸ਼ੇਅਰਿੰਗ ਦੇ ਮੁੱਦੇ ਦੇ ਉੱਤੇ ਤ੍ਰਿਣਮੂਲ ਤੇ ਕਾਂਗਰਸ ਦੇ ਵਿੱਚ ਸਹਿਮਤੀ ਨਹੀਂ ਬਣ ਸਕੀ ਸੀ, ਦੋਵੇਂ ਅੱਡ-ਅੱਡ ਚੋਣ ਲੜਨ ਦਾ ਫੈਸਲਾ ਕੀਤਾ ਗਿਆ। ਇਸ ਦੇ ਬਾਵਜੂਦ ਮਮਤਾ ਬੈਨਰਜੀ ਨੇ ਕਿਹਾ ਕਿ ਉਹ ਇੰਡੀਆ ਦੇ ਨਾਲ ਹੀ ਨੇ। ਤਾਂ ਇਹਨਾਂ ਇਕੱਤੀ ਸੀਟਾਂ ਦੇ ਉੱਤੇ ਮਮਤਾ ਬੈਨਰਜੀ ਸਭ ਤੋਂ ਵੱਡਾ ਪ੍ਰਭਾਵ ਪਾਉਂਦੇ ਨੇ।
ਬਿਲਕੁਲ।
ਦੂਜਾ ਵੱਡਾ ਫੈਕਟਰ ਜਿਹੜਾ ਇਸ ਟਾਈਮ ਸਭ ਤੋਂ ਵੱਧ ਚਰਚਾ 'ਚ ਹੈ, ਸਭ ਤੋਂ ਵੱਧ ਚਰਚਾ 'ਚ ਨਾਮ ਹੈ, ਉਹ ਨੇ ਨਿਤੀਸ਼ ਕੁਮਾਰ, ਜੇਡੀਯੂ, ਜਨਤਾ ਦਲ ਯੂਨਾਈਟਿਡ।
ਜੇਡੀਯੂ।
ਨਿਤੀਸ਼ ਕੁਮਾਰ ਕੋਲੇ ਇਸ ਵੇਲੇ ਤਕਰੀਬਨ ਪੰਦਰਾਂ ਸਾਂਸਦ ਲੀਡ ਕਰ ਰਹੇ ਨੇ ਜਿਹੜੇ ਆਲਮੋਸਟ ਜਿੱਤਣਗੇ। ਹਾਲਾਂਕਿ ਨਿਤੀਸ਼ ਕੁਮਾਰ ਜਿਹੜੇ ਨੇ ਉਹ ਐਨਡੀਏ ਦੇ ਨਾਲ ਨੇ, ਇਹ ਬਿਆਨ ਤਾਂ ਰਮਨ ਆ ਰਿਹਾ ਕਿ ਨਿਤੀਸ਼ ਐਨਡੀਏ ਦੇ ਨਾਲ ਬਣੇ ਰਹਿਣਗੇ, ਪਰ ਨਿਤੀਸ਼ ਦਾ ਜਿਹੜਾ ਕੇਸੀ ਤਿਆਗੀ ਨੇ ਗੱਲ ਕਹੀ ਹੈ, ਪਰ ਨਿਤੀਸ਼ ਦਾ ਜਿਹੜਾ ਇਤਿਹਾਸ ਰਿਹਾ ਉਹ ਦੱਸਦਾ ਰਿਹਾ ਕਿ ਨਿਤੀਸ਼ ਤੋਂ ਵੱਧ ਪਲਟੀਆਂ ਇਸ ਮੁਲਕ 'ਚ ਕਿਸੇ ਨੇ ਨਹੀਂ ਮਾਰੀਆਂ।
ਇਹ ਇਹ ਕੇਸ ਕੇਸੀ ਤਿਆਗੀ ਵੱਲੋਂ ਇਹ ਜਿਹੜਾ ਹੂੰ
ਲਾਲੂ ਪ੍ਰਸਾਦ ਯਾਦਵ ਹੋਣਾ ਦੇ ਨਾਲ ਰਲ ਕੇ ਸਰਕਾਰ ਬਣਾਈ, ਫਿਰ ਤੋੜੀ, ਔਰ ਨਿਤੀਸ਼ ਦਾ ਇਤਿਹਾਸ ਰਿਹਾ।
ਬਿਲਕੁਲ ਹੂੰ
ਤਾਂ ਜੇਕਰ ਪ੍ਰਧਾਨ ਮੰਤਰੀ ਦੇ ਚਿਹਰੇ ਲਈ ਜਾਂ ਪ੍ਰਧਾਨ ਮੰਤਰੀ ਅਹੁਦੇ ਲਈ ਇੱਥੇ ਟਾਈ ਪੈਂਦੀ ਹੈ।
ਮੈਂ ਮੈਂ ਤੁਹਾਨੂੰ ਮੈਂ ਤੁਹਾਨੂੰ ਥੋੜੀ ਜੀ ਇਸ ਤੇ ਮੈਂ ਤੁਹਾਨੂੰ।
ਜੀ, ਐਡ ਕਰੋ ਤੁਸੀਂ। ਮੈਂ ਮੈਂ ਦਰਸ਼ਕਾਂ ਨੂੰ ਇਹ ਦੱਸ ਦਿਆਂ ਕਿ ਬੜੇ ਧਿਆਨ ਨਾਲ ਇਹ ਲਾਈਵ ਸੁਣਿਓ ਤੁਸੀਂ। ਪੰਜਾਬ ਦੇ ਮੀਡੀਆ ਦੇ ਵਿੱਚ ਤੁਹਾਨੂੰ ਇਹ ਸਾਰੀਆਂ ਗੱਲਾਂ ਕੋਈ ਨਹੀਂ ਦੱਸ ਰਿਹਾ ਸੀ। ਬਹੁਤ ਲੌਜੀਕਲ ਔਰ ਬਹੁਤ ਸੈਂਸੀਬਲ ਤਰੀਕੇ ਨਾਲ, ਬੜੇ ਠਰਮੇ ਤੇ ਇਹਤਰਾਮ ਦੇ ਨਾਲ ਮੈਂ ਔਰ ਰਮਨ ਸਮਝਾਵਾਂਗੇ ਕਿ ਜਿਹੜੇ ਨੰਬਰਸ ਤੁਸੀਂ ਦੇਖ ਰਹੇ ਹੋ ਉਹਦੇ 'ਚ ਇੰਡੀਆ ਗੱਠਜੋੜ ਦੀ ਸਰਕਾਰ ਕਿਵੇਂ ਬਣਾਈ ਜਾ ਸਕਦੀ ਹੈ, ਉਹਦੇ ਤੇ ਅਸੀਂ ਚਰਚਾ ਕਰ ਰਹੇ ਹਾਂ। ਔਰ ਅੰਮ੍ਰਿਤਪਾਲ ਤੇ ਸਰਬਜੀਤ ਸਿੰਘ ਖਾਲਸਾ ਕਿਵੇਂ ਬਹੁਤ ਵੱਡੀ ਕੜੀ ਸਾਬਤ ਹੋਣਗੇ, ਕਿਉਂਕਿ ਮਮਤਾ ਬੈਨਰਜੀ ਦਾ ਮੈਂ ਜ਼ਿਕਰ ਕੀਤਾ। ਹੁਣ ਅਸੀਂ ਗੱਲ ਦੂਜੇ ਪੁਆਇੰਟ ਦੀ ਕਰ ਰਹੇ ਹਾਂ, ਜੇਡੀਯੂ ਦੀ। ਪੰਦਰਾਂ ਸਾਂਸਦ ਨੇ ਰਮਨ।